ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਸੱਜਣ ਜਿਨ੍ਹਾਂ ਤੇ ਮੌਤ ਨੇ ਮਾਰੇ, ਉਹ ਰੋਵਨ ਤੱਕ ਤੱਕ ਕਬਰਾਂ। ਹਾਏ ਯਾਰ ਜਿਨ੍ਹਾਂ ਤੇ ਮੌਤ ਨੇ ਮਾਰੇ, ਉਹ ਰੋਵਨ ਤੱਕ ਤੱਕ ਕਬਰਾਂ। ਤੇ ਕੱਲਿਆਂ ਛੱਡ ਕੇ ਤੁਰ ਗਏ ਸੱਜਣ, ਕਰ ਗਏ ਬੇਪਰਵਾਹੀਆਂ। ਕੱਲਿਆਂ ਛੱਡ ਕੇ ਤੁਰ ਗਏ ਸੱਜਣ, ਕਰ ਗਏ ਬੇਪਰਵਾਹੀਆਂ। ਮੁੱਦਤਾਂ ਹੋਈਆਂ ਸੁੱਖ ਦੀਆਂ ਘੜੀਆਂ, ਹਾਏ ਫੇਰ ਨਾ ਮੁੜ ਕੇ ਆਈਆਂ, ਫੇਰ ਨਾ ਮੁੜ ਕੇ ਆਈਆਂ। ਤੇ ਗੱਲ ਸੁਣ ਝੱਲਿਆ ਮੌਤ ਦਾ ਸੁਣ ਕੇ, ਨਾ ਰੋੜ ਅੱਖਾਂ ਚੋਂ ਪਾਣੀ। ਤੁਰ ਗਏ ਨਬੀ ਮੁਹੰਮਦ ਸਰਵਰ, ਮਨ ਤਕਦੀਰ ਰੁਬਾਨੀ। ਤੇ ਬੇਅਦਬੀ ਜੇ ਮਾਂ ਦੀ ਕੀਤੀ, ਉਹ ਤੇਰੇ ਕੁਝ ਨਹੀਂ ਰਹਿਣਾ ਪੱਲੇ। ਰੱਬ ਨੇ ਜੰਨਤ ਰੱਖ ਛੱਡੀ ਏ, ਉਹ ਬੁੱਲ੍ਹਿਆ ਮਾਂ ਦੇ ਪੈਰਾਂ ਥੱਲੇ, ਮਾਂ ਦੇ ਪੈਰਾਂ ਥੱਲੇ। ਤੇ ਛੋਟੀ ਉਮਰੇ ਮਰਨ ਨਾ ਮਾਪੇ, ਛੱਡ ਨਾ ਜਾਵਣ ਮਾਵਾਂ। ਛੋਟੀ ਉਮਰੇ ਮਰਨ ਨਾ ਮਾਪੇ, ਤੇ ਛੱਡ ਨਾ ਜਾਵਣ ਮਾਵਾਂ। ਮਤਰਈਆਂ ਕਦੀ ਬਣਨ ਨਾ ਮਾਵਾਂ, ਤੇ ਸੱਚੀ ਬਾਤ ਮੈਂ ਸੁਣਾਵਾਂ, ਹਾਏ ਸੱਚੀ ਬਾਤ ਮੈਂ ਸੁਣਾਵਾਂ। ਘੜੀ ਰਲ ਬੈਠਣ ਵਾਲੀ ਜਦ ਯਾਦ ਬੰਦੇ ਨੂੰ ਆਵੇ, ਕਸਮ ਖੁਦਾ ਦੀ, ਹਾਏ ਕਸਮ ਖੁਦਾ ਦੀ, ਚੀਰ ਕਲੇਜਾ ਜਾਵੇ। ਤੇ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਬਾਗ ਬਹਾਰਾਂ, ਸਦਾ ਨਾ ਮਾਪੇ ਹੁਸਨ ਜਵਾਨੀ, ਹਾਏ ਸਦਾ ਨਾ ਸ਼ੋਭਤ ਯਾਰਾਂ, ਸਦਾ ਨਾ ਸ਼ੋਭਤ ਯਾਰਾਂ। ਤੇ ਯਾਰ ਮੇਰੇ ਨੇ ਤੋਹਫ਼ਾ ਘੱਲਿਆ ਕਾਬਲ ਦੀ ਕਸਤੂਰੀ, ਜੇ ਖੋਲਾਂ ਸੋਲੇ ਆਵਨ, ਜੇ ਤੋਲਾਂ ਤੇ ਪੂਰੀ। ਤੇ ਸੱਜਣ ਜਿਨ੍ਹਾਂ ਦੇ ਰੁੱਸੇ ਰਹਿੰਦੇ, ਕੀ ਉਹਨਾਂ ਦਾ ਜੀਣਾ। ਹਰ ਵੇਲੇ ਦਿਲ ਵਿੱਚ ਚਿੰਤਾ ਰਹਿੰਦੀ, ਤੇ ਬੁੱਲ੍ਹਿਆ ਇਹ ਖਾਣਾ ਪੀਣਾ। ਤੇ ਨਾ ਕਰ ਬੰਦਿਆ ਮੇਰੀ ਮੇਰੀ, ਨਾ ਤੇਰੀ ਨਾ ਇਹ ਮੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਜਾਣੀ ਢੇਰੀ, ਹਾਏ ਫਿਰ ਮਿੱਟੀ ਦੀ ਬਣ ਜਾਣੀ ਢੇਰੀ।
ਤੇ ਪੱਥਰ ਜ਼ਿਹਨ ਗੁਲਾਬ ਨਹੀਂ ਹੁੰਦੇ, ਕੋਰੇ ਕਾਗਜ਼ ਕਿਤਾਬ ਨਹੀਂ ਹੁੰਦੇ। ਜੇਕਰ ਕਰ ਲਈਏ ਯਾਰੀ ਬੁੱਲ੍ਹਿਆ, ਹਾਏ ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਅਸਲਾਂ ਨਾਲ ਜੇ ਨੇਕੀ ਕਰੀਏ, ਨਸਲਾਂ ਤੀਕ ਨਹੀਂ ਭੁੱਲਦੇ। ਬਦਨਸਲਾਂ ਨਾਲ ਜੇ ਨੇਕੀ ਕਰੀਏ, ਤੇ ਪੁੱਠੀਆਂ ਚਾਲਾਂ ਚੱਲਦੇ। ਤੇ ਸੋਨੇ ਨਾਲ ਨਹੀਂ ਪਿੱਤਲ ਰਲਦਾ, ਸੁਰਮੇ ਨਾਲ ਨਹੀਂ ਕੋਲੇ। ਉੱਥੇ ਕਾਵਾਂ ਦੀ ਕੀ ਕਦਰ ਮੁਹੰਮਦ, ਜਿੱਥੇ ਬੁਲਬੁਲ ਬਹਿ ਕੇ ਬੋਲੇ। ਉੱਥੇ ਕਾਵਾਂ ਦੀ ਕੀ ਕਦਰ ਮੁਹੰਮਦ, ਉਹ ਜਿੱਥੇ ਬੁਲਬੁਲ ਬਹਿ ਕੇ ਬੋਲੇ। ਤੇ ਬੁਰੇ ਬੰਦੇ ਨੂੰ ਮੈਂ ਲੱਭਣ ਤੁਰਿਆ, ਕਿ ਬੁਰਾ ਨਾ ਮਿਲਿਆ ਕੋਈ। ਜਦ ਮੈਂ ਅੰਦਰ ਝਾਤੀ ਪਾਈ, ਤੇ ਮੈਥੋਂ ਬੁਰਾ ਨਾ ਕੋਈ, ਹਾਏ ਮੈਥੋਂ ਬੁਰਾ ਨਾ ਕੋਈ। ਰੋਣਾ ਦਿਲ ਦੀ ਮੈਲ ਮਿਟਾਵੇ, ਨਾਲੇ ਵਿਛੜੇ ਯਾਰ ਮਿਲਾਵੇ। ਰੋਵਣ ਵਾਲਾ ਮੁਹੰਮਦ ਬਖਸ਼ਾ, ਕਿਤੇ ਦੋਜ਼ਖ ਵਿੱਚ ਨਾ ਜਾਵੇ, ਹਾਏ ਕਿਤੇ ਦੋਜ਼ਖ ਵਿੱਚ ਨਾ ਜਾਵੇ। ਯਾਰਾ ਆਵਨ ਜਾਵਨ ਛੱਡਿਆ, ਨਿਤ ਦੀਆਂ ਸੋਚਾਂ ਪਾ ਗਏ। ਜਾਵਣ ਵਾਲੇ ਫਿਰ ਨਹੀਂ ਆਏ, ਮੌਤ ਦੇ ਵੇਲੇ ਆ ਗਏ, ਹਾਏ ਮੌਤ ਦੇ ਵੇਲੇ ਆ ਗਏ। ਤੇ ਕੱਚੀਆਂ ਕੰਧਾਂ ਵਾਂਗੂੰ ਡਿੱਗ ਪਏ, ਕੋਈ ਨੀ ਸੁਣਦਾ ਹਾਵਾਂ ਮਾਏ। ਕੱਚੀਆਂ ਕੰਧਾਂ ਵਾਂਗੂੰ ਡਿੱਗ ਪਏ, ਕੋਈ ਨੀ ਸੁਣਦਾ ਹਾਵਾਂ ਮਾਏ। ਤੇ ਮੌਤ ਅਵਲੜੀ ਲੈ ਗਈ ਤੈਨੂੰ, ਸਿਰ ਤੋਂ ਮੁੱਕੀਆਂ ਛਾਵਾਂ ਮਾਏ। ਤੇ ਕੱਚੀਆਂ ਕੰਧਾਂ ਵਾਂਗੂੰ ਡਿੱਗ ਪਏ, ਕੋਈ ਨੀ ਸੁਣਦਾ ਹਾਵਾਂ ਮਾਏ। ਤੇ ਤੇਰੇ ਬਾਝੋਂ ਢੋਹ ਲਏ ਬੂਹੇ, ਸਾਰਿਆਂ ਭੈਣ ਭਰਾਵਾਂ ਮਾਏ। ਤੇ ਰੱਬ ਕੋਈ ਇੰਜ ਦਾ ਦੇਸ਼ ਬਣਾਵੇ, ਮਰਨ ਜਿੱਥੇ ਨਾ ਮਾਵਾਂ ਮਾਏ। ਕੱਚੀਆਂ ਕੰਧਾਂ ਵਾਂਗੂੰ ਡਿੱਗ ਪਏ, ਕੋਈ ਨੀ ਸੁਣਦਾ ਹਾਵਾਂ ਮਾਏ, ਹਾਏ ਕੋਈ ਨੀ ਸੁਣਦਾ ਹਾਵਾਂ ਮਾਏ। ਤੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਅੱਜ ਉਹਨਾਂ ਵੀ ਬਾਜ਼ੀਆਂ ਹਾਰੀਆਂ ਨੀ।
ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਅੱਜ ਉਹਨਾਂ ਵੀ ਬਾਜ਼ੀਆਂ ਹਾਰੀਆਂ ਨੀ। ਤੇ ਜਿਹੜੇ ਤਰਸਦੇ ਸਨ ਸਾਨੂੰ ਦਿਨੇ ਰਾਤੀ, ਅੱਜ ਉਹਨਾਂ ਵੀ ਬਾਰੀਆਂ ਮਾਰੀਆਂ ਨੀ। ਤੇ ਜਦੋਂ ਬਾਗ ਦੇ ਵਿੱਚ ਖਿਜ਼ਾਂ ਨੇ ਵਾਲ ਖੋਲੇ, ਪੰਛੀ ਉੱਡ ਗਏ ਮਾਰ ਉਡਾਰੀਆਂ ਨੀ। ਉਹ ਮੁਹੰਮਦ ਬੂਟਿਆ ਝੂਠਾ ਏ ਜੱਗ ਸਾਰਾ, ਉਹ ਮੁਹੰਮਦ ਬੂਟਿਆ ਝੂਠਾ ਏ ਜੱਗ ਸਾਰਾ, ਕਮਲੀ ਵਾਲੇ ਦੀਆਂ ਸੱਚੀਆਂ ਯਾਰੀਆਂ ਨੀ। ਹਾਏ ਕਮਲੀ ਵਾਲੇ ਦੀਆਂ ਸੱਚੀਆਂ ਯਾਰੀਆਂ ਨੀ। ਉਮੀਦ ਕਰਦਾ ਦੋਸਤੋ ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।